ਅੱਛਾ।
ਸਵਾਲ ਤਾਂ ਮੇਰੇ
ਧੜਾਕ ਵੀਰੇ, ਇੱਕ ਸਵਾਲ ਮੈਂ ਪੁੱਛਾਂਗੀ।
ਹਾਂ,
ਉਹ ਉਹ ਡਿਊਟੀ ਹਰਦੀਪ ਦੀ ਲਾਤੀ।
ਮੈਨੂੰ ਜਿਹੜੀ ਚੀਜ਼ ਗੀਤ ਦੇ ਵਿੱਚ ਨੋ ਡਾਊਟ ਜਿਹੜਾ ਮਿਊਜ਼ਿਕ ਆ ਬਹੁਤ ਸੋਹਣਾ ਹੈ, ਤੁਸੀਂ ਆਵਾਜ਼ ਵੀ ਬਹੁਤ ਸੋਹਣੀ ਦਿੱਤੀ ਹੈ, ਜਿੰਨੇ ਵੀ ਆਰਟਿਸਟ ਬੈਠੇ ਨੇ ਉਹਨਾਂ ਦੀ ਅਦਾਕਾਰੀ ਵੀ ਬਹੁਤ ਸੋਹਣੀ ਹੈ, ਕਿਉਂਕਿ ਸਟੋਰੀ Song ਹੈ ਅਸੀਂ ਗੱਲ ਕਰ ਰਹੇ ਹਾਂ। ਇੱਕ ਚੀਜ਼ ਨੇ ਮੈਨੂੰ ਹੋਰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈਗਾ, ਖਾਸ ਤੌਰ ਤੇ ਤੁਹਾਡਾ ਪਹਿਰਾਵਾ, ਕਾਸਟਿੰਗ ਕਿਹਨੇ ਕੀਤੀ ਹੈ?
ਆਹ ਦੇਖੋ ਪਿੱਛੇ ਰ- ਰਜ਼ਕ, ਹਾਂ ਰਜ਼ਕ। ਇਹਨਾਂ ਦੇ ਸਾਡੇ ਅਮ, ਸਾਡੇ ਨਾ ਪਾਲੀ ਭਾਜੀ ਬਹੁਤ ਵੱਡੇ ਬੰਦੇ ਨੇ, ਉਹ ਤੁਸੀਂ ਦੇਖੀ ਹੌਲੀ ਹੌਲੀ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਣਾ। ਉਹਨਾਂ ਨੇ ਨਾ ਇੱਕ ਕੰਪਨੀ ਬਣਾਈ ਹੋਈ ਹੈ, ਕਾਸਟਿਊਮ ਡਿਜ਼ਾਈਨ ਕਰਦੀ ਆ, ਕਸ਼ਮੀਰ ਬੇਸਡ ਚੀਜ਼ਾਂ ਨੂੰ ਲਿਆ ਕੇ ਉਹਨਾਂ ਨੂੰ ਪ੍ਰਮੋਸ਼ਨ। ਮੈਂ ਕਿਹਾ ਇਹ ਨਾ ਇਹ ਨਾ ਮੈਂ ਜਿੱਦਾਂ ਫੇਰ ਆਪਾਂ ਮੈਂ ਪਿੱਛੇ ਥੋੜਾ ਚਲੇ ਜਾਂਦਾ ਵੀ ਇਹ ਪਰਮਾਤਮਾ ਦੀ ਨਾ ਬਲੇਸਿੰਗ ਹੀ ਹੁੰਦੀ ਹੈ। ਅਹ ਕਿੱਦਾਂ ਦੀ ਚੀਜ਼ ਨੂੰ ਚੱਕ ਕੇ ਲੈ ਕੇ ਆਉਣਾ, ਕਿੱਦਾਂ ਦੀ ਚੀਜ਼ ਨੂੰ ਪ੍ਰਮੋਟ ਕਰਨਾ, ਬਹੁਤ ਚੰਗੀਆਂ ਚੀਜ਼ਾਂ ਪ੍ਰਮੋਟ ਕਰਦੇ ਨੇ ਯਾਰ। ਮੈਂ ਕਹਿੰਦਾ ਵੀ ਤੁਸੀਂ ਡਿਜ਼ਾਈਨਿੰਗ ਦੇਖ ਲਓ, ਇਹਦੇ ਇਹ ਡਿਜ਼ਾਈਨਿੰਗ ਦੇਖ ਲਓ ਤੁਸੀਂ, ਭਾਵੇਂ ਆਹ ਸਾਰਾ ਦੇਖ ਲਓ, ਇਹ ਸਾਰਾ ਇਹਨਾਂ ਦਾ ਪਿੱਛੇ ਅਹ, ਕੰਮ ਤਾਂ ਦੇਖੋ ਸਾਡਾ ਇਹੀ ਆਪਣਾ ਇਹਨਾਂ ਦਾ ਆਊਟਡੋਰ ਬ੍ਰਾਂਡਿੰਗ ਦਾ ਕੰਮ ਕਰਦੇ, ਪਰ ਬ੍ਰਾਂਡ ਬਣਾਉਣਾ ਇਹਨਾਂ ਦੇ ਹੱਥ ਵਿੱਚ ਆਉਂਦਾ। ਵਧੀਆ ਵਧੀਆ ਤਰੀਕੇ ਨਾਲ ਚੁਣ ਕੇ ਸਾਨੂੰ ਲੈ ਕੇ ਆਏ। ਇਹੀ ਇਹੀ ਪਹਿਰਾਵਾ ਵੀ ਇਹਨਾਂ ਦਾ ਹੀ ਹੈ ਸਾਰਾ, ਇਹਨਾਂ ਨੇ ਚਲਿਆ ਚੋਇਸ ਕੀਤਾ ਸੀਗਾ, ਟੇਲਰਿੰਗ ਤੋਂ ਲੈ ਕੇ ਛੋਲਾ ਤੱਕ ਦਾ ਚੋਇਸ ਹੈ ਨਾ, ਅੰਗਦ ਹੋਰਾਂ ਦਾ ਸਾਰਾ ਬੜਾ ਪੂਰਾ ਸਾਰਾ ਕੁਝ ਹੀ ਮਤਲਬ ਉਹਨਾਂ ਦੀ ਚੋਇਸ।
ਕਿਸੇ ਹੋਰ ਮੀਡੀਆ ਸਾਥੀ ਦਾ ਕੋਈ ਕੁਐਸਚਨ? ਹਾਂਜੀ।
ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਸਤਿੰਦਰ ਬਾਈ, ਤੇ ਬਹੁਤ ਸੋਹਣਾ Song ਬਈ, ਤੇ ਅ, ਮਤਲਬ ਰੂਹ ਨੂੰ ਖੁਸ਼ ਕਰਨ ਵਾਲੀ, ਜੇ ਅਸੀਂ ਖੁਰਾਕ ਕਹਿੰਦੇ ਹਾਂ ਨਾ, ਰੂਹ ਦੀ ਖੁਰਾਕ, ਉਦਾਂ ਦਾ ਇੱਕ ਗਾਣਾ ਆਇਆ।
ਬਹੁਤ ਮਿਹਰਬਾਨੀ ਜੀ। Thank you, thank you.
ਤੇ ਅੱਗੇ ਕਿੱਦਾਂ ਦੇ ਪ੍ਰੋਜੈਕਟ ਸੋਚੇ ਹੋਏ ਨੇ? ਕੁਝ ਇਸ ਹਿਸਾਬ ਦੇ ਆਉਣਗੇ ਜਾਂ ਹੋਰ ਵੀ ਕੁਝ ਜ਼ੋਨਰ ਸੋਚੇ ਹੋਏ ਨੇ ਕਿ ਇਹ ਤੋਂ ਬਾਅਦ ਕਿੱਦਾਂ ਦੇ ਪ੍ਰੋਜੈਕਟ ਕਰਨੇ ਆ?
ਦੇਖੋ ਮੈਂ ਅਹ, ਜਿੱਦਾਂ ਹੁਣ ਆਪਾਂ ਗੱਲ ਕਰਕੇ ਹਟੇ ਹਾਂ, ਜਦੋਂ ਕੋਈ ਸ਼ੁਰੂਆਤ ਕਰਦੇ ਆ ਕਿਸੇ ਚੀਜ਼ ਦੀ, ਸਿੰਗਰ ਜਿਹੜਾ ਹੁੰਦਾ ਨਾ ਉਹਦੀ ਉਹਨੇ ਆਪਣੀ ਆਵਾਜ਼ ਦੇਣੀ ਹੈ। ਅਸੀਂ ਕਰਾਂਗੇ ਕਮਰਸ਼ੀਅਲ ਗਾਣੇ ਵੀ ਕਰਾਂਗੇ ਅੱਗੇ ਜਾ ਕੇ, ਪਰ ਕੋਸ਼ਿਸ਼ ਕਰਾਂਗੇ ਕਿ ਵੀ ਤੁਹਾਨੂੰ ਸਾਰਿਆਂ ਨੂੰ ਚੰਗੇ ਲੱਗਣ, ਸੁਣਨ ਨੂੰ ਚੰਗੇ ਲੱਗਣ, ਚੰਗੀ ਉਹਦੀ ਉਹਦਾ ਮਿਊਜ਼ਿਕ ਚੰਗਾ ਹੋਵੇ, ਉਹਦਾ ਉਹਦੀ ਅਹ, ਉਹਦਾ ਰਿਦਮ ਬੜਾ ਸੋਹਣਾ ਹੋਵੇ, ਤੇ ਜਦੋਂ ਲੋ- ਵੱਜੇ ਤੇ ਲੋਕ ਕਹਿਣਗੇ ਯਾਰ ਵਾਕਈ ਵਧੀਆ ਵਧੀਆ ਕੰਮ ਹੋਇਆ। ਇੱਦਾਂ ਦੇ ਗਾਣੇ ਕਰਾਂਗੇ।
ਬਿਲਕੁਲ, ਜਿੱਦਾਂ ਅ, ਇਹ ਗਾਣੇ ਦੀ ਵੀ ਆਪਾਂ ਗੱਲ ਕਰਦੇ ਆ ਨਾ, ਸਪਿਰਚੁਅਲ Song ਸਾਰੇ ਕਹਿ ਰਹੇ ਆ ਕਿ ਬਹੁਤ ਸੋਹਣਾ ਲੱਗ ਰਿਹਾ, ਬਟ ਕਿਤੇ ਨਾ ਕਿਤੇ ਮੋਟੀਵੇਸ਼ਨ ਜਿਹੜੀ Song ਨੂੰ ਸੁਣ ਕੇ ਆ ਰਹੀ ਹੈ ਨਾ, ਉਹ ਨੈਕਸਟ ਲੈਵਲ ਆ। ਤੇ ਉਹੀ ਚੀਜ਼ ਸੋਚ ਰਹੇ ਸੀ ਕਿ ਇਸ ਤਰੀਕੇ ਦੇ ਜਿਹੜੇ Song ਨੇ ਉਹ ਵੀ ਹੋਰ ਤਰੀਕੇ ਨਾਲ ਹੋਣੇ ਆਉਣੇ ਚਾਹੀਦੇ ਆ, ਜਿਹੜੇ ਮੋਟੀਵੇਸ਼ਨਲ ਸੌਂਗਸ ਹੋਣ ਤੇ ਲੋਕਾਂ ਨੂੰ ਇੱਕ ਨਵੀਂ ਸੇਧ ਦੇ ਸਕਣ।
ਹਾਂਜੀ, ਮੈਂ ਤੁਹਾਨੂੰ ਦੱਸਣ ਲੱਗਾ ਸੀ, ਮੈਂ ਬੇਸਿਕਲੀ ਨਾ ਪੱਤਰਕਾਰ ਹਾਂ, ਮੈਂ ਭਾਸ਼ਾ ਦਾ ਵਿਦਿਆਰਥੀ ਹਾਂ, ਤੇ ਮੈਂ ਪਿੱਛੇ ਜਿਹੇ ਨਾ ਇੱਕ ਅਹ, ਨਜ਼ਮ ਲਿਖੀ ਸੀ।
ਜੀ।
ਉਹ ਨਜ਼ਮ ਵੀ ਅਹ, ਉਹ ਇੱਦਾਂ ਦੀਆਂ ਨਜ਼ਮਾਂ ਜਿਹਦੇ ਭਾਸ਼ਾ ਨੂੰ ਪ੍ਰਮੋਟ ਕਰਨਗੀਆਂ, ਹਨਾ। ਅੱਜ ਕੱਲ ਹੋਗਿਆ ਇਨ੍ਹਾਂ ਮੰਦੜਾਂ ਸਾਧ ਪੰਜਾਬੀ ਦਾ, ਗੂਗਲ ਕੋਲੋਂ ਪੁੱਛਦੇ ਹਾਂ ਅਨੁਵਾਦ ਪੰਜਾਬੀ ਦਾ, ਹਨਾ। ਬਿੰਦੀ ਟਿੱਪੀ ਅੱਧਕ ਲਾਂ ਤੇ ਛੱਡੋ ਗੱਲ ਸਿਹਾਰੀ ਦੀ, ਨਾਣਾ ਧੱਦਾ ਧੁਨੀਆਂ ਵਿੱਚ ਵੀ ਰਿਹਾ ਨਾ ਸਵਾਦ ਪੰਜਾਬੀ ਦਾ। ਮਤਲਬ ਅਸੀਂ ਇੱਦਾਂ ਦੀਆਂ ਚੀਜ਼ਾਂ ਲੈ ਕੇ ਆਵਾਂਗੇ, ਤੁਹਾਨੂੰ ਸੁਣਨ ਨੂੰ ਮਿਲਣਗੀਆਂ, ਬੜਾ ਮਜ਼ਾ ਆਊਗਾ ਤੁਹਾਨੂੰ ਸੁਣ ਕੇ।
ਜੀ ਜੀ।
ਅ, ਮੈਂ ਨਾ ਅਕਸਰ ਅ, ਜਦੋਂ ਵੀ ਮਾਰਕੀਟ ਦੇ ਵਿੱਚ ਕਿਤੇ ਜਾਂਦੇ ਆ ਜਾਂ ਹੋਰਡਿੰਗ ਪੜ੍ਹਦੇ ਆ ਜਾਂ ਕਿਤੇ ਬੋਰਡ ਦੇਖਦੇ ਆ, ਤਾਂ ਉਹਨਾਂ ਬੋਰਡਾਂ ਤੇ ਅਧਕ ਬਿੰਦੀਆਂ, ਟਿੱਪੀਆਂ, ਅਧਕ ਸਿਹਾਰੀਆਂ, ਬਿਹਾਰੀਆਂ ਬਿਲਕੁਲ ਖਤਮ ਹੁੰਦੀਆਂ।
ਬਿਲਕੁਲ।
ਜੇਕਰ ਅ, ਸੱਸੇ ਨੂੰ ਸਿਹਾਰੀ ਸਿਹਾ ਨਾ, ਤਾਂ ਸੱਸੇ ਨੂੰ ਬਿਹਾਰੀ ਲਾ ਦੇਣੀ ਉਹਨਾਂ ਨੇ।
ਬਿਲਕੁਲ।
ਮਤਲਬ ਇਹ ਅ, ਬੜਾ ਵੱਡਾ ਸੰਤਾਪ ਆ ਸਾਡੇ ਪੰਜਾਬ ਦਾ, ਕਿਉਂਕਿ ਮੈਂ ਮੇਰੇ ਵਰਗਾ ਜਿਹੜਾ ਬੰਦਾ ਹੈ, ਉਹ ਸ਼ਾਇਦ ਜਦੋਂ ਮੈਂ ਦਸਵੀਂ ਪੜ੍ਹਦਾ ਹੁੰਦਾ ਸੀਗਾ, ਨੜਿਨਵੇਂ ਬਟਾ ਸੌ ਨੰਬਰ ਆਉਂਦੇ ਸੀਗੇ ਔਰ ਇੰਗਲਿਸ਼ ਦੇ ਵਿੱਚ ਮੇਰੇ ਤੇਤੀ ਬਟਾ ਸੌ ਆਉਂਦੇ ਸੀ। ਮਤਲਬ ਬੜਾ ਖਾਸ ਖਿਆਲ ਰੱਖਦੇ ਆ। ਔਰ ਇਹਨਾਂ ਦੀ ਗੱਲ ਸਹੀ ਹੈ ਕਿ ਅਸੀਂ ਗੂਗਲ ਬਾਬੇ ਤੋਂ ਪੁੱਛਦੇ ਆ ਕਿ ਇਹਦੀ ਪੰਜਾਬੀ ਕਿਵੇਂ ਬਣੂਗੀ। ਆਪਾਂ ਪੰਜਾਬੀ ਨੂੰ ਸੰਭਾਲਣਾ, ਖਾਸ ਕਰਕੇ ਜਿਹੜੇ ਬੱਚੇ ਪ੍ਰਵਾਸੀ ਆਏ ਹੋਏ ਆ, ਤਾਂ ਅਸੀਂ ਉਹਨਾਂ ਦਾ ਵੀ ਇੱਥੇ ਸਤਿਕਾਰ ਕਰਦੇ ਹਾਂ, ਸਾਡੇ ਪੰਜਾਬ 'ਚ ਆਏ ਆ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਉਹ ਬੋਰਡ ਤਿਆਰ ਕਰਦੇ ਆ, ਜਦੋਂ ਉਹ ਅ, ਸਾਡੀ ਗੁਰਮੁਖੀ ਦੀ ਗੱਲ ਕਰਦੇ ਆ, ਤੇ ਬਿਹਾਰੀਆਂ ਸਿਹਾਰੀਆਂ ਸਾਰੇ ਕਿਸੇ ਪੰਜਾਬੀ ਬੰਦੇ ਨੂੰ ਬਿਠਾ ਕੇ ਉਹਦਾ ਜਿਹੜਾ ਹੈਗਾ ਉਹ ਪਹਿਲਾਂ ਉਹ ਡਿਜ਼ਾਈਨ ਦੇਖਣ, ਉਹ ਦੇਖਣ ਕਿ ਪੰਜਾਬੀ ਸਹੀ ਹੈ ਕਿ ਗਲਤ ਹੈ। ਉਹ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਸਿਹਾਰੀ ਲਾਉਣੀ ਕਿ ਬਿਹਾਰੀ ਲਾਉਣੀ, ਅੱਧਕ ਲਾਉਣੀ ਕਿ ਟਿੱਪੀ ਲਾਉਣੀ ਹੈ। ਉਹ ਬਿੰਦੀਆਂ ਦਾ ਧਿਆਨ ਨਹੀਂ ਰੱਖਦੇਗੇ। ਉਹ ਮਤਲਬ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸ਼ਾਇਦ ਜਦੋਂ ਸਾਡਾ ਟਾਈਮ ਹੁੰਦਾ ਸੀਗਾ, ਉਦੋਂ ਪੂਰੀ ਪੰਜਾਬੀ ਸ਼ੁੱਧ ਹੁੰਦੀ ਸੀ ਲਿਖੀ। ਹੁਣ ਪੰਜਾਬੀ ਬਹੁਤ ਗਲਤ ਲਿਖੀ ਹੁੰਦੀ ਹੈ ਔਰ ਬਹੁਤ ਦੁੱਖ ਹੁੰਦਾ ਇਹ ਗੱਲ ਦੇਖ ਕੇ।
ਜੀ।
ਜੀ ਸਤਵਿੰਦਰ ਵੀਰ, ਇੱਧਰ ਤੁਸੀਂ ਸਾਰੇ ਜਣੇ ਇੱਥੇ ਬੈਠੇ ਹੋ ਨਾ, ਤੇ ਮੇਰੇ ਮਨ ਦੇ ਵਿੱਚ ਕੁਝ ਸ਼ਬਦ ਚੱਲ ਰਹੇ ਸੀਗੇ, ਇੱਕ ਗੀਤ ਦੇ ਸ਼ਬਦ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੀ ਹਾਂ ਕਿ ਹਲੇ ਤਾਂ ਸ਼ੁਰੂਆਤਾਂ ਨੇ ਮਿੱਤਰਾ ਰੱਬ ਦੇ ਬਖਸ਼ੇ ਤਾਜ ਦੀਆਂ, ਬੜੀਆਂ ਲੰਬੀਆਂ ਰਾਹਾਂ ਨੇ ਸਤਵਿੰਦਰ ਤੋਂ ਸਰਤਾਜ ਦੀਆਂ।
ਹਾਂ,
ਤੇ ਕਿਤੇ ਨਾ ਕਿਤੇ
ਤੁਸੀਂ ਸਾਡੇ ਤੇ ਤੁਸੀਂ ਸਾਡੇ ਤੇ ਕਾਪੀਰਾਈਟ ਦਾ ਕੇਸ ਨਾ ਪਵਾ ਦਿਓ।
ਕਿਤੇ ਨਾ ਕਿਤੇ ਜਿਹੜਾ ਲੁੱਕ ਹੈ, ਕਿਤੇ ਨਾ ਕਿਤੇ ਜਿਹੜਾ ਲੁੱਕ ਹੈ, ਉਸ ਤਰੀਕੇ ਦੀ ਜਿਹੜੀ ਦੇਣ ਦੀ ਤੁਹਾਡੀ ਭਰਪੂਰ ਜਿਹੜੀ ਹੈਗੀ ਕੋਸ਼ਿਸ਼ ਵੀ ਰਹੀ ਹੈ। ਤੇ ਜੇਕਰ ਮੈਂ ਅਗਲੀ ਗੱਲ ਕਰਾਂ ਤੇ ਅੱਗੇ ਕਿੰਨੀ ਜਲਦੀ ਕੋਈ ਨਵਾਂ ਜਿਹੜਾ ਗੀਤ ਸਾਨੂੰ ਦੇਣ ਜਾ ਰਹੇ ਹੋ ਤੁਸੀਂ?
ਆ ਰਿਹਾ ਸਾਡਾ ਅਗਲਾ ਗਾਣਾ ਗੁਰਲੇਜ ਅਖਤਰ ਜੀ ਨਾਲ ਆ ਰਿਹਾ, ਔਰ ਥੋੜਾ ਜਿਹਾ ਅਸੀਂ ਹਾਲੇ ਉਹਨੂੰ ਅਹ, ਲੋਕੀ ਲੁਕਾ ਕੇ ਰੱਖਿਆ ਹੋਇਆ, ਮਾਰਚ ਵਿੱਚ ਲਾਂਚ ਕਰ ਦਾਂਗੇ।
ਹੂੰ ਜੀ।
ਅੰਗਦ ਜੀ ਅਹ, ਦੱਸਣਗੇ ਬਾਈ।
April, April, April.